ਤੁਹਾਨੂੰ ਇੱਕ ਟੈਗ ਦਿੱਤਾ ਗਿਆ ਸੀ, ਕਹਿੰਦੇ ਬਾਹਰੀ ਉਮੀਦਵਾਰ।
ਹਾਂਜੀ, ਪਰ ਹੁਣ ਦੇਖ ਲਓ, ਹੁਣ ਸਾਰੇ ਲੋਕ ਉਹੀ ਪਿਆਰ ਕਰਦੇ ਨੇ।
ਜੇਕਰ ਤੁਹਾਡੇ ਵਿਰੋਧੀ ਕੈਂਡੀਡੇਟ ਦੀ ਗੱਲ ਕਰੀਏ, Hans Raj Hans ਜੀ ਖੜੇ ਆ, ਤੁਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਵਾ, ਕਿਸ ਤਰੀਕੇ ਦੇਖਦੇ ਹੋ?
ਜੀ। ਦੇਖੋ ਜੀ, ਉਹਨਾਂ ਦਾ ਸਤਿਕਾਰ ਹੈ, ਉਹਨਾਂ ਦੀ ਆਪਣੀ ਪਾਰਟੀ, ਉਹਨਾਂ ਦੀ ਆਪਣੀ ਆਈਡੀਓਲੋਜੀ ਹੈ।
ਕਰਮਜੀਤ ਜੀ, ਕਿਹੜੇ ਕੰਮ ਰਹਿ ਸਕਦੇ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ?
ਫਰੀਦਕੋਟ ਦੀ ਧਰਤੀ ਉਹਨੂੰ ਹਰਿਆ ਭਰਾ ਬਣਾਉਣਾ, ਇਹਦੇ ਮਤਲਬ ਆਲਾ ਦੁਆਲਾ ਪੂਰਾ ਸਾਫ਼ ਕਰਨਾ। ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਹੀ ਪਿਆਰ ਸਤਿਕਾਰ ਮਿਲਿਆ ਲੋਕਾਂ ਦਾ ਜੀ।
ਤੁਸੀਂ ਪਹਿਲੇ ਦਿਨ ਜਦੋਂ ਪਹੁੰਚੇ ਸੀ, ਟਿਕਟ ਅਨਾਉਂਸ ਹੋਈ ਸੀ, ਤੁਹਾਨੂੰ ਇੱਕ ਟੈਗ ਦਿੱਤਾ ਗਿਆ ਸੀ, ਕਹਿੰਦੇ ਬਾਹਰੀ ਉਮੀਦਵਾਰ।
ਹਾਂਜੀ, ਪਰ ਹੁਣ ਦੇਖ ਲਓ, ਹੁਣ ਸਾਰੇ ਲੋਕ ਉਹੀ ਪਿਆਰ ਕਰਦੇ ਨੇ ਜਿਹੜੇ ਕਹਿੰਦੇ ਸੀ। ਹਾਂਜੀ।
ਜੇਕਰ ਤੁਹਾਡੇ ਵਿਰੋਧੀ ਕੈਂਡੀਡੇਟ ਦੀ ਗੱਲ ਕਰੀਏ, Hans Raj Hans ਜੀ ਖੜੇ ਆ, ਤੁਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਵਾ, ਕਿਸ ਤਰੀਕੇ ਦੇਖਦੇ ਹੋ?
ਜੀ। ਦੇਖੋ ਜੀ, ਉਹਨਾਂ ਦਾ ਸਤਿਕਾਰ ਹੈ, ਉਹਨਾਂ ਦੀ ਆਪਣੀ ਪਾਰਟੀ, ਉਹਨਾਂ ਦੀ ਆਪਣੀ ਆਈਡੀਓਲੋਜੀ ਹੈ, ਪਰ ਸਤਿਕਾਰ ਤਾਂ ਰਹੂਗਾ ਉਹਨਾਂ ਦਾ। ਹਾਂਜੀ।
ਕਰਮਜੀਤ ਜੀ, ਕਿਹੜੇ ਕੰਮ ਰਹਿ ਸਕਦੇ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ ਤਾਂ ਕਿ ਵੋਟਰ ਨੇ ਜਿਹੜੇ ਉਹਨਾਂ ਨੂੰ ਲੱਗੇ ਕਿ ਹਾਂ, ਸਾਡੇ ਇਹ ਕੰਮ ਹੋਣਗੇ ਪਹਿਲਾਂ, ਅਸੀਂ ਤਾਂ ਵੋਟ ਪਾਈਏ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਫਰੀਦਕੋਟ ਦੀ ਧਰਤੀ ਉਹਨੂੰ ਹਰਿਆ ਭਰਾ ਬਣਾਉਣਾ, ਇਹਦੇ ਮਤਲਬ ਆਲਾ ਦੁਆਲਾ ਪੂਰਾ ਸਾਫ਼ ਕਰਨਾ। ਬਾਕੀ ਜੋ ਵੀ ਐਮਐਲਏ ਸਾਹਿਬਾਨ ਕਹਿੰਦੇ ਰਹਿਣਗੇ, ਲੋਕ ਕਹਿੰਦੇ ਰਹਿਣਗੇ, ਉਹ ਕਰਦੇ ਰਹਾਂਗੇ।
ਕੇਜਰੀਵਾਲ ਜੀ ਬਾਹਰ ਆਏ ਨੇ, ਤੁਹਾਡੇ ਲਈ ਪ੍ਰਚਾਰ ਕਰਨ ਆਉਣਗੇ ਜੀ?
ਬਿਲਕੁਲ ਜੀ, ਬਿਲਕੁਲ ਆਉਣਗੇ।
ਤੁਹਾਨੂੰ ਇੱਕ ਟੈਗ ਦਿੱਤਾ ਗਿਆ ਸੀ, ਕਹਿੰਦੇ ਬਾਹਰੀ ਉਮੀਦਵਾਰ।
ਹਾਂਜੀ, ਪਰ ਹੁਣ ਦੇਖ ਲਓ, ਹੁਣ ਸਾਰੇ ਲੋਕ ਉਹੀ ਪਿਆਰ ਕਰਦੇ ਨੇ।
ਜੇਕਰ ਤੁਹਾਡੇ ਵਿਰੋਧੀ ਕੈਂਡੀਡੇਟ ਦੀ ਗੱਲ ਕਰੀਏ, Hans Raj Hans ਜੀ ਖੜੇ ਆ, ਤੁਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਵਾ, ਕਿਸ ਤਰੀਕੇ ਦੇਖਦੇ ਹੋ?
ਜੀ। ਦੇਖੋ ਜੀ, ਉਹਨਾਂ ਦਾ ਸਤਿਕਾਰ ਹੈ, ਉਹਨਾਂ ਦੀ ਆਪਣੀ ਪਾਰਟੀ, ਉਹਨਾਂ ਦੀ ਆਪਣੀ ਆਈਡੀਓਲੋਜੀ ਹੈ।
ਕਰਮਜੀਤ ਜੀ, ਕਿਹੜੇ ਕੰਮ ਰਹਿ ਸਕਦੇ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ?
ਫਰੀਦਕੋਟ ਦੀ ਧਰਤੀ ਉਹਨੂੰ ਹਰਿਆ ਭਰਾ ਬਣਾਉਣਾ, ਇਹਦੇ ਮਤਲਬ ਆਲਾ ਦੁਆਲਾ ਪੂਰਾ ਸਾਫ਼ ਕਰਨਾ। ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਹੀ ਪਿਆਰ ਸਤਿਕਾਰ ਮਿਲਿਆ ਲੋਕਾਂ ਦਾ ਜੀ।
ਤੁਸੀਂ ਪਹਿਲੇ ਦਿਨ ਜਦੋਂ ਪਹੁੰਚੇ ਸੀ, ਟਿਕਟ ਅਨਾਉਂਸ ਹੋਈ ਸੀ, ਤੁਹਾਨੂੰ ਇੱਕ ਟੈਗ ਦਿੱਤਾ ਗਿਆ ਸੀ, ਕਹਿੰਦੇ ਬਾਹਰੀ ਉਮੀਦਵਾਰ।
ਹਾਂਜੀ, ਪਰ ਹੁਣ ਦੇਖ ਲਓ, ਹੁਣ ਸਾਰੇ ਲੋਕ ਉਹੀ ਪਿਆਰ ਕਰਦੇ ਨੇ ਜਿਹੜੇ ਕਹਿੰਦੇ ਸੀ। ਹਾਂਜੀ।
ਜੇਕਰ ਤੁਹਾਡੇ ਵਿਰੋਧੀ ਕੈਂਡੀਡੇਟ ਦੀ ਗੱਲ ਕਰੀਏ, Hans Raj Hans ਜੀ ਖੜੇ ਆ, ਤੁਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਵਾ, ਕਿਸ ਤਰੀਕੇ ਦੇਖਦੇ ਹੋ?
ਜੀ। ਦੇਖੋ ਜੀ, ਉਹਨਾਂ ਦਾ ਸਤਿਕਾਰ ਹੈ, ਉਹਨਾਂ ਦੀ ਆਪਣੀ ਪਾਰਟੀ, ਉਹਨਾਂ ਦੀ ਆਪਣੀ ਆਈਡੀਓਲੋਜੀ ਹੈ, ਪਰ ਸਤਿਕਾਰ ਤਾਂ ਰਹੂਗਾ ਉਹਨਾਂ ਦਾ। ਹਾਂਜੀ।
ਕਰਮਜੀਤ ਜੀ, ਕਿਹੜੇ ਕੰਮ ਰਹਿ ਸਕਦੇ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ ਤਾਂ ਕਿ ਵੋਟਰ ਨੇ ਜਿਹੜੇ ਉਹਨਾਂ ਨੂੰ ਲੱਗੇ ਕਿ ਹਾਂ, ਸਾਡੇ ਇਹ ਕੰਮ ਹੋਣਗੇ ਪਹਿਲਾਂ, ਅਸੀਂ ਤਾਂ ਵੋਟ ਪਾਈਏ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਫਰੀਦਕੋਟ ਦੀ ਧਰਤੀ ਉਹਨੂੰ ਹਰਿਆ ਭਰਾ ਬਣਾਉਣਾ, ਇਹਦੇ ਮਤਲਬ ਆਲਾ ਦੁਆਲਾ ਪੂਰਾ ਸਾਫ਼ ਕਰਨਾ। ਬਾਕੀ ਜੋ ਵੀ ਐਮਐਲਏ ਸਾਹਿਬਾਨ ਕਹਿੰਦੇ ਰਹਿਣਗੇ, ਲੋਕ ਕਹਿੰਦੇ ਰਹਿਣਗੇ, ਉਹ ਕਰਦੇ ਰਹਾਂਗੇ।
ਕੇਜਰੀਵਾਲ ਜੀ ਬਾਹਰ ਆਏ ਨੇ, ਤੁਹਾਡੇ ਲਈ ਪ੍ਰਚਾਰ ਕਰਨ ਆਉਣਗੇ ਜੀ?
ਬਿਲਕੁਲ ਜੀ, ਬਿਲਕੁਲ ਆਉਣਗੇ।
ਤੁਹਾਨੂੰ ਇੱਕ ਟੈਗ ਦਿੱਤਾ ਗਿਆ ਸੀ, ਕਹਿੰਦੇ ਬਾਹਰੀ ਉਮੀਦਵਾਰ।
ਹਾਂਜੀ, ਪਰ ਹੁਣ ਦੇਖ ਲਓ, ਹੁਣ ਸਾਰੇ ਲੋਕ ਉਹੀ ਪਿਆਰ ਕਰਦੇ ਨੇ।
ਜੇਕਰ ਤੁਹਾਡੇ ਵਿਰੋਧੀ ਕੈਂਡੀਡੇਟ ਦੀ ਗੱਲ ਕਰੀਏ, Hans Raj Hans ਜੀ ਖੜੇ ਆ, ਤੁਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਵਾ, ਕਿਸ ਤਰੀਕੇ ਦੇਖਦੇ ਹੋ?
ਜੀ। ਦੇਖੋ ਜੀ, ਉਹਨਾਂ ਦਾ ਸਤਿਕਾਰ ਹੈ, ਉਹਨਾਂ ਦੀ ਆਪਣੀ ਪਾਰਟੀ, ਉਹਨਾਂ ਦੀ ਆਪਣੀ ਆਈਡੀਓਲੋਜੀ ਹੈ।
ਕਰਮਜੀਤ ਜੀ, ਕਿਹੜੇ ਕੰਮ ਰਹਿ ਸਕਦੇ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ?
ਫਰੀਦਕੋਟ ਦੀ ਧਰਤੀ ਉਹਨੂੰ ਹਰਿਆ ਭਰਾ ਬਣਾਉਣਾ, ਇਹਦੇ ਮਤਲਬ ਆਲਾ ਦੁਆਲਾ ਪੂਰਾ ਸਾਫ਼ ਕਰਨਾ।
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਹੀ ਪਿਆਰ ਸਤਿਕਾਰ ਮਿਲਿਆ ਲੋਕਾਂ ਦਾ।
ਜੀ, ਤੁਸੀਂ ਪਹਿਲੇ ਦਿਨ ਜਦੋਂ ਪਹੁੰਚੇ ਸੀ, ਟਿਕਟ ਅਨਾਉਂਸ ਹੋਈ ਸੀ, ਤੁਹਾਨੂੰ ਇੱਕ ਟੈਗ ਦਿੱਤਾ ਗਿਆ ਸੀ, ਕਹਿੰਦੇ ਬਾਹਰੀ ਉਮੀਦਵਾਰ।
ਹਾਂਜੀ, ਪਰ ਹੁਣ ਦੇਖ ਲਓ, ਹੁਣ ਸਾਰੇ ਲੋਕ ਉਹੀ ਪਿਆਰ ਕਰਦੇ ਨੇ ਜਿਹੜੇ ਕਹਿੰਦੇ ਸੀ। ਹਾਂਜੀ।
ਜੇਕਰ ਤੁਹਾਡੇ ਵਿਰੋਧੀ ਕੈਂਡੀਡੇਟ ਦੀ ਗੱਲ ਕਰੀਏ, Hans Raj Hans ਜੀ ਖੜੇ ਆ, ਤੁਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਵਾ, ਕਿਸ ਤਰੀਕੇ ਦੇਖਦੇ ਹੋ?
ਜੀ। ਦੇਖੋ ਜੀ, ਉਹਨਾਂ ਦਾ ਸਤਿਕਾਰ ਹੈ, ਉਹਨਾਂ ਦੀ ਆਪਣੀ ਪਾਰਟੀ, ਉਹਨਾਂ ਦੀ ਆਪਣੀ ਆਈਡੀਓਲੋਜੀ ਹੈ, ਪਰ ਸਤਿਕਾਰ ਤਾਂ ਰਹੂਗਾ ਉਹਨਾਂ ਦਾ। ਹਾਂਜੀ।
ਕਰਮਜੀਤ ਜੀ, ਕਿਹੜੇ ਕੰਮ ਰਹਿ ਸਕਦੇ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ ਤਾਂ ਕਿ ਵੋਟਰ ਨੇ ਜਿਹੜੇ ਉਹਨਾਂ ਨੂੰ ਲੱਗੇ ਕਿ ਹਾਂ, ਸਾਡੇ ਇਹ ਕੰਮ ਹੋਣਗੇ ਪਹਿਲਾਂ, ਅਸੀਂ ਤਾਂ ਵੋਟ ਪਾਈਏ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਫਰੀਦਕੋਟ ਦੀ ਧਰਤੀ ਉਹਨੂੰ ਹਰਿਆ ਭਰਾ ਬਣਾਉਣਾ, ਇਹਦੇ ਮਤਲਬ ਆਲਾ ਦੁਆਲਾ ਪੂਰਾ ਸਾਫ਼ ਕਰਨਾ। ਬਾਕੀ ਜੋ ਵੀ ਐਮਐਲਏ ਸਾਹਿਬਾਨ ਕਹਿੰਦੇ ਰਹਿਣਗੇ, ਲੋਕ ਕਹਿੰਦੇ ਰਹਿਣਗੇ, ਉਹ ਕਰਦੇ ਰਹਾਂਗੇ।
ਕੇਜਰੀਵਾਲ ਜੀ ਬਾਹਰ ਆਏ ਨੇ, ਤੁਹਾਡੇ ਲਈ ਪ੍ਰਚਾਰ ਕਰਨ ਆਉਣਗੇ ਜੀ?
ਬਿਲਕੁਲ ਜੀ, ਬਿਲਕੁਲ ਆਉਣਗੇ।